ਮੇਰੀ ਅਚੀਵਮੈਂਟ 'ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਐਂਡ ਮੈਂ ਇਹ ਕਹਿਣਾ ਚਾਹੂੰਗੀ ਕਿ ਜੋ ਮੇਰੀ ਅਚੀਵਮੈਂਟ ਹੈ, ਉਹ ਮੇਰੀ ਇੰਨੇ ਸਾਲਾਂ ਦਾ ਜੋ ਹਾਰਡ ਵਰਕ ਹੈ, ਜੋ ਮੈਂ ਕਰ ਰਹੀ ਹਾਂ, ਉਸ ਦਾ ਇੱਕ ਫਰੂਟ ਹੈ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਜਿਵੇਂ ਅੱਜ ਦੀ ਜਿਹੜੀ ਮੈਕਸੀਮਮ ਸਟੂਡੈਂਟ ਨੇ, ਉਹ ਟਿਊਸ਼ਨ ਨੂੰ ਪ੍ਰੈਫਰ ਕਰਦੇ ਨੇ, ਬਟ ਮੈਨੂੰ ਲੱਗਦਾ ਕਿ ਟਿਊਸ਼ਨ 'ਤੇ ਲੱਗਣ ਨਾਲੋਂ ਸੈਲਫ ਸਟੱਡੀ ਕਰਨਾ ਜਿਹੜਾ ਉਹ ਜ਼ਿਆਦਾ ਬੈਟਰ ਹੈ। ਇਸ ਨਾਲ ਆਪਾਂ ਨੂੰ ਜ਼ਿਆਦਾ ਡੀਪ ਨੌਲੇਜ ਆਉਂਦੀ ਹੈ ਹਰ ਇੱਕ ਟੋਪਿਕ ਦੀ। ਸੋ ਆਪਾਂ ਨੂੰ ਖੁਦ ਸਟੱਡੀ ਕਰਨੀ ਚਾਹੀਦੀ ਹੈ।
ਜਿਹੜੇ
ਸਰ, ਦੇਖੋ, ਜੋ ਮੋਬਾਈਲ ਹੈ, ਇੱਕ ਟੈਕਨੋਲੋਜੀ ਦਾ ਟਾਈਮ ਹੈ, ਸੋ ਟੈਕਨੋਲੋਜੀ ਦੇ ਨਾਲ ਐਡਵਾਂਸਡ ਰਹਿਣਾ ਵੀ ਬਹੁਤ ਜ਼ਰੂਰੀ ਹੈ। ਮੋਬਾਈਲ ਹੋ ਗਿਆ ਕਿ ਕੁਛ ਟਾਈਮ ਲਈ ਦਾ ਐਂਟਰਟੇਨਮੈਂਟ ਹੋ ਗਿਆ ਜਿਹੜਾ ਆਪਾਂ ਨੂੰ ਚਲੋ ਉਹ ਵੀ ਚਾਹੀਦਾ, ਥੋੜ੍ਹਾ ਮੋਟਾ ਦੇਖ ਲਿਆ, ਬਟ ਮੋਬਾਈਲ ਹੈ ਜਿਹੜਾ, ਆਪਾਂ ਉਹਦੇ ਨੈਗੇਟਿਵ ਇੰਪੈਕਟਸ ਨੂੰ ਛੱਡ ਕੇ ਅਗਰ ਉਸਦਾ ਪੋਜ਼ੀਟਿਵਲੀ ਯੂਜ਼ ਕਰੀਏ, ਜਿਵੇਂ ਕੋਈ ਟੋਪਿਕ ਸਮਝ ਲਿਆ, ਇੱਦਾਂ ਯੂਜ਼ ਕਰੀਏ, ਤਾਂ ਮੋਬਾਈਲ ਵੀ ਆਪਣੇ ਲਈ ਇੱਕ ਅੱਛੀ ਟੈਕਨੋਲੋਜੀ ਹੈ ਜਿਹੜੀ ਉਹ ਪ੍ਰੂਵ ਹੋ ਸਕਦੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਬੱਚੀ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਤੇ ਬੱਚੀ ਦੇ ਮਾਤਾ-ਪਿਤਾ ਨੂੰ ਬਹੁਤ-ਬਹੁਤ ਵਧਾਈਆਂ, ਜਿਨ੍ਹਾਂ ਦੀ ਬੱਚੀ ਹੈ ਜਿਹੜੀ ਇੱਕ ਯੂਨੀਕ ਸਟੂਡੈਂਟ ਹੈ, ਸਾਡਾ ਇੱਕ ਬ੍ਰਿਲੀਅੰਟ ਸਟੂਡੈਂਟ ਸੀ ਸਕੂਲ ਦਾ ਤੇ ਜਿਹਨੇ ਡਟ ਕੇ ਮਿਹਨਤ ਕੀਤੀ ਤੇ ਸਕੂਲ ਦਾ ਨਾਮ ਚਮਕਾਇਆ, ਪੂਰੇ ਇਲਾਕੇ ਦਾ ਨਾਮ ਚਮਕਾਇਆ। ਸੰਗਰੂਰ ਜ਼ਿਲ੍ਹੇ ਦੀ ਟੌਪਰ ਬੱਚੀ ਹੈ ਇਹ ਮੈਰਿਟ ਦੇ ਵਿੱਚ। ਤੇ ਨਾਲ ਹੀ ਮੈਂ ਵਧਾਈ ਦੇਣਾ ਚਾਹੂੰਗੀ ਪੂਰੇ ਸਟਾਫ ਨੂੰ, ਜਿਨ੍ਹਾਂ ਨੇ ਇੱਦਾਂ ਦਾ ਮਾਹੌਲ ਬਣਾ ਕੇ ਰੱਖਿਆ ਕਿ ਬੱਚਾ ਮਿਹਨਤ ਕਰ ਸਕਿਆ ਤੇ ਇੰਨੀ ਵੱਡੀ ਜਿਹੜੀ ਅਚੀਵਮੈਂਟ ਆ ਉਹ ਸਾਡੇ ਸਕੂਲ ਨੂੰ ਪ੍ਰਾਪਤ ਹੋਈ। ਨਾਲ ਹੀ ਮੈਂ ਕਹਿਣਾ ਚਾਹੂੰਗੀ ਕਿ ਜਿਹੜੇ ਟੀਚਰਸ ਨੇ ਇਸ ਬੱਚੀ ਨੂੰ ਪੜ੍ਹਾਇਆ, ਤੁਸੀਂ ਬੱਚੀ ਦੇ ਕੋਲੋਂ ਵੀ ਸੁਣਿਆ ਕਿ ਟਿਊਸ਼ਨ ਦੀ ਲੋੜ ਨਹੀਂ, ਤਾਂ ਟਿਊਸ਼ਨ ਦੀ ਇਸੇ ਲਈ ਲੋੜ ਨਹੀਂ ਕਿ ਜਿਹੜੇ ਅਧਿਆਪਕ ਸਾਹਿਬਾਨ ਨੇ ਇਸ ਸਕੂਲ ਦੇ, ਉਹ ਬਹੁਤ ਜ਼ਿਆਦਾ ਮਿਹਨਤੀ ਨੇ ਤੇ ਬੱਚਿਆਂ ਨੂੰ ਇਸ ਲੈਵਲ ਤੱਕ ਇੰਨਾ ਡੀਪਲੀ ਪੜ੍ਹਾਇਆ ਕਿ ਬੱਚੇ ਨੇ ਮੈਰਿਟ ਜਿਹੜੀ ਹੈਗੀ ਆ ਉਹ ਗੇਨ ਕਰਕੇ ਦਿਖਾਈ। ਤਾਂ ਮੈਂ ਇਹੀ ਸੁਨੇਹਾ ਦੇਣਾ ਚਾਹੂੰਗੀ ਪੂਰੇ ਇਲਾਕੇ ਨੂੰ ਕਿ ਇਹ school Government Girls Senior Secondary School Dhuri ਹੈ ਜਿਹੜਾ ਬਹੁਤ ਮਿਹਨਤ ਕਰਵਾਉਂਦਾ ਬੱਚਿਆਂ ਨੂੰ, ਸਾਰਾ ਸਟਾਫ ਬਹੁਤ ਮਿਹਨਤੀ ਹੈ। ਤਾਂ ਜਿਸ ਤਰ੍ਹਾਂ ਇਸ ਬੱਚੀ ਨੇ ਇਲਾਕੇ ਦਾ ਨਾਮ ਚਮਕਾਇਆ, ਸਾਡੇ ਕੋਲੇ ਵਧੀਆ ਬੱਚੀਆਂ ਆਉਣ ਸਕੂਲ ਦੇ ਵਿੱਚ ਤੇ ਸਾਡਾ ਪੂਰਾ ਸਟਾਫ, ਮੈਂ ਪੂਰੀ ਗਰੰਟੀ ਲੈਂਦੀ ਹਾਂ, ਇੱਦਾਂ ਹੀ ਮਿਹਨਤ ਕਰਾਊਗਾ, ਕੋਈ ਟਿਊਸ਼ਨਾਂ ਦੀ ਲੋੜ ਨਹੀਂ ਹੋਊਗੀ ਤੇ ਅਗਲੀ ਵਾਰੀ ਇਸ ਤੋਂ ਜ਼ਿਆਦਾ ਬੱਚੇ ਮੈਰਿਟ 'ਚ ਆਉਣਗੇ। ਮੇਰੇ ਵੱਲੋਂ ਸੁਨੇਹਾ ਵੀ ਹੈ ਤੇ ਅਪੀਲ ਵੀ ਹੈ ਕਿ ਵੱਧ ਤੋਂ ਵੱਧ ਜਿਹੜੇ ਵਧੀਆ ਬੱਚੇ ਹੈਗੇ ਐਡਮਿਸ਼ਨ ਲੈਣ ਗਰਲਸ ਸਕੂਲ ਧੂਰੀ ਦੇ ਵਿੱਚ। ਧੰਨਵਾਦ।
ਸਾਨੂੰ ਸਰ ਬਹੁਤ ਖੁਸ਼ੀ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇਹ ਇੱਕ ਪਹਿਲਾਂ ਤੋਂ ਹੀ ਸੁਪਨਾ ਹੈ ਵੀ ਉਹਨਾਂ ਨੇ ਸਿੱਖਿਆ ਤੇ ਸਿਹਤ ਨੂੰ ਉੱਪਰ ਚੁੱਕਣ ਦੇ ਲਈ ਕੋਈ ਕਸਰ ਨਹੀਂ ਛੱਡੀ। ਸਾਡੀ ਸੰਸਥਾ ਦੇ ਵਿੱਚ ਵੀ ਉਹਨਾਂ ਨੇ ਬਹੁਤ ਜ਼ਿਆਦਾ ਸਹੂਲਤਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ ਤੇ ਇੱਥੋਂ ਤੱਕ ਕਿ ਬੱਚਿਆਂ ਦੇ ਲਈ ਬੱਸ ਸਰਵਿਸ ਵੀ ਹੈ। ਤੇ ਜਿਹੜੀ ਇਸ ਬੱਚੀ ਦੀ ਗੱਲ ਹੈ ਤੇ ਸਾਡੇ ਜਿਹੜੇ ਸਾਇੰਸ ਵਾਲੇ ਟੀਚਰ ਸਾਹਿਬਾਨ ਨੇ ਤੇ ਸਾਡੇ ਮਾਨਯੋਗ ਫਿਜ਼ਿਕਸ ਦੇ ਲੈਕਚਰਾਰ ਮੈਡਮ ਹਤੈਸੀ ਜੀ, ਉਹਨਾਂ ਦੇ ਸਬਜੈਕਟ 'ਚ ਉਹਨਾਂ ਨੇ 99 ਨੰਬਰ ਲਏ ਨੇ। ਮਾਨਯੋਗ ਸਾਡੇ ਸੱਸੀ ਬਾਲਾ ਜੀ ਕੈਮਿਸਟਰੀ ਲੈਕਚਰਾਰ ਦੇ 98 ਨੰਬਰ ਲਏ ਨੇ। ਮੈਥ ਲੈਕਚਰਾਰ ਜਰਨੈਲ ਸਿੰਘ ਜੀ ਦੇ ਸਬਜੈਕਟ ਵਿੱਚੋਂ 99 ਨੰਬਰ ਲਏ ਨੇ। ਤੇ ਇਹ ਬੱਚੀ ਨੇ ਬਹੁਤ ਹੀ ਸਖਤ ਮਿਹਨਤ ਕੀਤੀ ਹੈ। ਅਸੀਂ ਇਹਨਾਂ ਦੇ ਮਾਤਾ ਪਿਤਾ ਨੂੰ ਵੀ ਸੁਨੇਹਾ ਦਿੰਦੇ ਹਾਂ ਵੀ ਇੱਕ ਇਹਨਾਂ ਨੇ ਬਹੁਤ ਜ਼ਿਆਦਾ ਪਹਿਰਾ ਵੀ ਦਿੱਤਾ। ਸਾਡੇ ਕੋਲੇ ਆ ਕੇ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਨੇ ਵੀ ਸਾਡੀ ਬੱਚੀ ਮੈਰਿਟ 'ਚ ਆਉਣ ਵਾਲੀ ਹੈ, ਇਸ ਦਾ ਖਿਆਲ ਰੱਖਿਓ। ਮੈਂ ਇਹੋ ਜਿਹੇ ਜਿਹੜੇ ਸੁਹਿਰਦ ਮਾਤਾ ਪਿਤਾ ਨੇ, ਉਹਨਾਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ, ਇਸ ਬੱਚੀ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਮੈਂ ਆਸ ਕਰਦਾ ਵੀ ਧੂਰੀ ਸ਼ਹਿਰ ਦੇ ਵਿੱਚ ਹੁਣ ਇੱਕ ਮੁਹਿੰਮ ਬਣ ਜਾਏਗੀ, ਦਾਖਲਾ ਮੁਹਿੰਮ ਹੈ ਸਾਡੀ ਹੋਰ ਵੀ ਅੱਗੇ ਜਾਵੇਗੀ। ਤੇ ਮੈਂ ਭਗਵੰਤ ਮਾਨ ਜੀ ਦਾ ਵੀ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹੋ ਜਿਹਾ ਮਾਹੌਲ ਹੈ ਉਹਦੀ ਸਿਰਜਣਾ ਕੀਤੀ ਹੈ। ਸਰ, ਜਿਹੜੀ ਇਹ ਬੱਚੀ ਹੈ, ਜਿਹੜੇ ਬੱਚੀਆਂ ਜਦੋਂ ਇਹੋ ਜਿਹਾ ਮਤਲਬ ਮਾਹੌਲ ਨੂੰ ਮਿਲਦਾ, ਉਹਦੇ ਬੱਚੇ ਵਿੱਚ ਯੂਨੀਕ, ਜਿਵੇਂ ਸਾਡੇ ਪ੍ਰਿੰਸੀਪਲ ਮੈਡਮ ਮਨਜੀਤ ਕੌਰ ਜੀ ਨੇ ਸ਼ਬਦ ਵਰਤਿਆ ਇਸ ਬੱਚੀ ਬਾਰੇ, ਤੇ ਮੈਂ ਉਹ ਵੀ ਗੱਲ ਕਹੂੰਗਾ, ਇਹ ਬੱਚੀ ਦੀ ਸੋਚ ਇਹ ਵੱਖਰੀ ਸੀਗੀ ਤੇ ਇਸ ਬੱਚੀ ਨੇ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਕਿਉਂਕਿ ਟਿਊਸ਼ਨਾਂ ਦੀ ਲੋੜ ਨਹੀਂ ਪੈਂਦੀ ਜੇ ਬੱਚਾ ਟੀਚਰ ਸਾਹਿਬਾਨ ਆਪ ਮਿਹਨਤ ਕਰਾਉਂਦੇ ਨੇ ਤੇ ਬੱਚਾ ਆਪ ਮਿਹਨਤ ਕਰਦਾ, ਨੈੱਟ ਦੀ ਵਰਤੋਂ ਕਰਦਾ। ਇਸ ਬੱਚੀ ਨੇ ਪਤਾ ਨਹੀਂ ਕਿੰਨੇ ਕਿੰਨੇ ਘੰਟੇ ਲਾ ਕੇ ਇਹਨੇ ਮਿਹਨਤ ਕੀਤੀ ਹੋਵੇਗੀ ਤੇ ਸਾਨੂੰ ਪੂਰੀ ਉਮੀਦ ਹੈ ਵੀ ਸਕੂਲ ਦੇ ਵਿੱਚ ਵੀ ਇਹਦਾ ਨਾਮ ਹੈ ਜਿਹੜਾ ਉਹ ਰੌਸ਼ਨ ਹੋਇਆ ਤੇ ਇਹਦੇ ਨਾਲ ਦੂਜੀਆਂ ਬੱਚੀਆਂ ਨੂੰ ਵਿਸ਼ੇਸ਼ ਤੌਰ ਤੇ ਸੁਨੇਹਾ ਦੇ ਦਿੱਤਾ ਗਿਆ। ਤੇ ਮੈਂ ਪਰਮਾਤਮਾ ਦਾ ਵੀ ਲੱਖ ਲੱਖ ਸ਼ੁਕਰਗੁਜ਼ਾਰ ਹਾਂ। ਅਸੀਂ ਬਹੁਤ ਦੇਰ ਤੋਂ ਮੈਰਿਟ ਦੀ ਆਸ ਕਰ ਰਹੇ ਤੇ ਲਗਭਗ 4-5 ਸਾਲ ਹੋ ਗਏ ਬੱਚਾ ਕੋਈ ਮੈਰਿਟ 'ਚ ਨਹੀਂ ਸੀ ਆਇਆ ਤੇ ਇਹ ਬੱਚੇ ਜਿਹੜੀ ਮੈਰਿਟ ਵਿੱਚ ਆਈ ਹੈ ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਮੀਦਾਂ ਨੇ ਵੀ ਬੱਚੀਆਂ ਹੋਰ ਵੀ ਮਿਹਨਤ ਕਰਕੇ ਮੈਰਿਟ ਦੇ ਵਿੱਚ ਇਸ ਸਕੂਲ ਦਾ ਨਾਮ ਜਿਹੜਾ ਚਮਕਾਉਣਗੀਆਂ।